ਮੈਂ ਕਿਸੇ ਦਾ ਮੋਟਰ 'ਚ ਬੈਠੀ ਹਾਂ ਵੀਰ ਜੀ, ਮੇਰੇ ਤਾਂ ਕੋਈ ਸਹਾਰਾ ਨਹੀਂ ਹੈਗੇ। ਜੋ ਸਹਾਰਾ ਥੀ ਉਹ ਲੱਤ ਲੈ ਕੇ ਬੈਠ ਗਏ ਵੀਰ ਜੀ, ਮੈਂ ਕੀ ਕਰਾਂ? ਉਹ ਜਵਾਕ ਹੈਗਾ, ਉਹ ਛੋਟਾ ਹੈਗਾ ਵੀਰ ਜੀ, ਕਦੇ 2 ਰੁਪਇਆ ਲਿਆਉਂਦਾ, ਚਾਹ ਗੁੜ ਚੱਲਦਾ ਮੇਰੇ। ਇਹਦੇ ਇਲਾਜ ਕਰਨ ਨੂੰ ਪੈਸਾ ਵੀ ਨਹੀਂ ਹੈਗੀ। ਮੈਂ ਇਹਦੇ ਆਪਰੇਸ਼ਨ ਕਰਨ ਨੂੰ ਡਾਕਟਰ ਕਹੇ ਇੰਨੇ ਇੰਨਾ ਪੈਸਾ ਲੱਗੂਗਾ, ਲੱਖ 4 ਲੱਖ ਲੱਗੂਗਾ। ਮੈਂ ਕਿੱਥੋਂ ਲਿਆਵਾਂ ਵੀਰ ਜੀ ਪੈਸਾ? ਮੈਂ ਕੀ ਕਰਾਂ? ਮੈਂ ਬਹੁਤ ਮਜਬੂਰੀ ਹਾਲ ਹੈ, ਤੁਸੀਂ ਮੇਰੇ ਸਹਾਰਾ ਕਰੋ।
ਇਲਾਜ ਤੇ ਪੈਸੇ ਲੱਗ ਗਏ, ਹਲੇ ਵੀ ਠੀਕ ਨਹੀਂ ਹੈਗਾ, ਲੱਤ ਬਹੁਤ ਤੰਗ ਹੋ ਰਿਹਾ। ਮੇਰਾ ਕੋਈ ਸਹਾਰਾ ਨਹੀਂ, ਮੋਟਰ ਵਾਲੇ ਕੋਠੇ 'ਤੇ ਬੈਠਾ ਜੀ, ਕਿਸੇ ਦੇ ਖੇਤ ਬੈਠਾ ਕਿਸੇ, ਲਾਈਟ ਨਹੀਂ ਹੈਗੀ, ਲਾਈਟ ਬਿਨਾਂ ਬੜਾ ਬੁਰਾ ਹਾਲ ਹੈ ਜੀ, ਗਰਮੀ 'ਚ ਬੈਠੇ ਜੀ।
ਆਹ ਦੇਖੋ, ਮੈਂ ਬਾਸੀ ਰੋਟੀ ਖਾਣੀ ਵੀ, ਮੇਰੇ ਕਮਾਉਣ ਵਾਲਾ ਬੈਠ ਗਿਆ ਲੱਤ ਲੈ ਕੇ। ਮੇਰੇ ਬਾਸੀ ਰੋਟੀ ਖਾਣੀ ਹੈ ਮੈਂ, ਮੇਰੇ ਤਾਂ ਕੋਈ ਹਿੱਲਾ ਨਹੀਂ ਹੈ, ਕੋਈ ਸਹਾਰਾ ਨਹੀਂ ਮੇਰੇ।
ਮੇਰੇ ਕੋਲ ਇੰਨਾ ਕੁਛ ਸੀ, ਅੱਜ ਮੇਰੇ ਕੋਲ ਕੁਛ ਨਹੀਂ ਆ। ਆ ਗਾਂ ਬੈਠਾ ਗਾ, ਐਕਸੀਡੈਂਟ ਹੋਇਆ। ਮਾਣ ਨਹੀਂ ਕਰਨਾ ਚਾਹੀਦਾ, ਕੀ ਪਤਾ ਕਿਦੋਂ ਭਾਵੀ ਪੈ ਜੇ ਕਿਸੇ ਦੀ। ਆ ਬੈਠੇ ਗਏ ਹੁਣ, ਕੋਈ ਕੰਮ ਕਰਨ ਜੋਗੇ ਨਹੀਂ। ਬਥੇਰਾ ਕੁਛ ਸੀਗਾ ਪਹਿਲਾਂ, ਹੁਣ ਕੁਛ ਨਹੀਂ ਹੈ, ਘਰ ਨਹੀਂ ਬਾਹਰ ਨਹੀਂ। ਆ ਬੈਠੇ ਜਮਾਂ ਰੋਟੀ ਵੀ ਬਾਸੀ ਖਾਂਦੇ। ਇਹ ਮੇਰੇ ਮੁੰਡੇ ਦਾ ਖਾਤਾ ਜੀ, ਮੈਂ ਤਾਂ ਕੋਈ ਜਾਣਦਾ ਨਹੀਂ, ਮੁੰਡੇ ਮਾੜਾ ਮੋਟਾ ਪੜ੍ਹਿਆ ਜੀ, ਉਹੀ ਹੈਲਪ ਕਰੋ ਜੀ ਕੋਈ, ਮੈਂ ਬਹੁਤ ਤੰਗ ਆ ਜੀ, ਮੇਰਾ ਇਲਾਜ ਨਹੀਂ ਹੋ ਰਿਹਾ, ਇਲਾਜ ਕਰਾਉਣ ਵਾਲਾ ਜੀ।
ਹਾਂ ਬੇਬੇ, ਕੀ ਨਾਮ ਹੈ ਤੁਹਾਡਾ?
ਮਲਕੀਤ ਕੌਰ।
ਬੇਬੇ, ਕੀ ਅੱਜ ਹਾਲਾਤ ਬਣੇ ਨੇ ਜਿਹੜਾ ਇੱਕ ਕਿਸੇ ਦੇ ਮੋਟਰ ਵਾਲੇ ਕੋਠੇ ਤੇ ਤੁਸੀਂ ਰਹਿ ਰਹੇ ਹੋ, ਇੰਨੇ ਹਾਲਾਤ ਮਾੜੇ ਕਿਵੇਂ ਹੋਏ?
ਬਸ ਵੀਰੇ, ਕੀ ਕਹੀਏ, ਸਾਨੂੰ ਕੀ ਪਤਾ ਤੀ ਵੀਰੇ ਸਾਡੇ ਨਾਲ ਇਹੀ ਜਿਹੀ ਹਾਲਾਤ ਆ ਜਾਊਗਾ। ਬਸ ਜਦੇ ਮੇਰੇ ਬੰਦੇ ਐਕਸੀਡੈਂਟ ਹੋਏ ਨੇ, ਬਸ ਉਹਦੇ ਸੇ ਵੀਰੇ ਮੇਰਾ ਸਾਰਾ ਕੁਝ ਵਿਕਰੀ ਹੋ ਗਿਆ, ਸਾਰਾ ਵਿਕਰੀ ਹੋ ਗਿਆ, ਘਰ ਬਾੜੀ ਵੀ ਕੁਛ ਵੀ ਨਹੀਂ ਰਹਾ ਵੀਰੇ, ਕਮਾਉਣ ਜੁਕਰ ਵੀ ਨਹੀਂ ਰਹਾ। ਬਸ ਵੀਰੇ, ਇਹਦੀ ਲੱਤ ਲੈ ਕੇ ਨਾ ਮੈਂ ਕਿਸੇ ਪਾਸੇ ਵੀ ਜਾ ਸਕਦੀ ਹੈ ਕਿ ਜੇ ਕੰਮ ਕਰਕੇ ਖਵਾਵਾਂ, ਫਿਰ ਇਹਨੂੰ ਕੌਣ ਦੇਖੂਗਾ ਵੀਰ ਜੀ? ਬਸ ਆਹੀ ਵੀਰੇ ਤਾਂ ਮੈਂ ਸੁੱਕੀ ਰੋਟੀ ਖਾਈ ਜਾਂਦੀ ਹੈ, ਕੋਈ ਕੋਈ ਗਵਾਂਢ ਦੇ ਕੇ ਜਾਂਦਾ, ਫਿਰ ਇੱਕ ਇੱਕ ਹਫ਼ਤਾ ਕਾ, ਦੋ ਦੋ ਹਫ਼ਤਾ ਕਾ ਰੋਟੀ ਖਾਣੀ ਹੈ ਵੀਰੇ, ਮੈਂ ਕੀ ਕਰਾਂ? ਮਜਬੂਰ ਬੈਠੀ ਹਾਂ ਲੱਤ ਲੈ ਕੇ। ਸਾਡੇ ਕੋਲ ਕੁਛ ਨਹੀਂ ਹੈ ਵੀਰੇ, ਨਾ ਜਗ੍ਹਾ ਨਾ ਜ਼ਮੀਨ, ਜਿਹੜੇ ਥੀ ਇਹਦੇ 'ਤੇ ਲੱਗ ਗਿਆ, ਇਹਦੇ ਉੱਤੇ ਲੱਗ ਗਿਆ। ਅਜੇ ਵੀ ਇਹਦੇ ਗੋਡਾ ਲੋਟ ਨਹੀਂ ਹੋਇਆ, ਲੱਤ ਲੋਟ ਨਹੀਂ ਹੋਇਆ ਵੀਰੇ, ਮੈਂ ਕੀ ਕਰਾਂ? ਮੈਂ ਬਹੁਤ ਮਜਬੂਰ ਹਾਂ, ਮੈਂ ਕਿਸੇ ਦੇ ਕੋਠੇ 'ਚ ਬੈਠਾ ਹੈਗਾ ਖੇਤਾਂ 'ਚ।
ਇੱਥੇ ਪੱਖਾ ਵੀ ਨਹੀਂ ਹੈਗਾ, ਇੰਨੀ ਗਰਮੀ ਪੈ ਰਹੀ ਹੈ ਬਾਹਰ।
ਪੱਖਾ ਵੀ ਨਹੀਂ ਹੈਗਾ, ਨਾ ਕੋਈ ਬਿਜਲੀ ਨਹੀਂ ਹੈਗਾ, ਹਨੇਰੇ 'ਚ ਰਹਿਣੀ ਹੈ ਰਾਤ ਨੂੰ। ਦਿਨੇ ਤਾਂ ਕੱਟ ਜਾਂਦੀ ਹੈ ਔਖਾ ਸੌਖਾ, ਰਾਤ ਨੂੰ ਔਖਾ ਹੋ ਜਾਂਦੀ ਵੀਰੇ, ਮੱਛਰ ਤੇ ਪੱਖਾ ਵੀ ਨਹੀਂ ਹੈਗੀ ਜਮੀ। ਫਿਰ ਮੈਂ ਖੇਤਾਂ 'ਚ ਬੈਠੀ ਵੀਰੇ, ਕੀ ਕਰਾਂ? ਮੇਰਾ ਕਮਾਉਣ ਵਾਲਾ ਲੱਤ ਲੈ ਕੇ ਬੈਠ ਗਿਆ। ਮੈਂ ਬਹੁਤ ਮਜਬੂਰ ਹਾਂ, ਮੇਰੇ ਕੋਈ ਸਹਾਇਤਾ ਕਰੋ ਤੁਸੀਂ।
ਠੀਕ ਹੈ।
ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਜੈਬ ਸਿੰਘ ਜੀ।
ਜੈਬ ਸਿੰਘ ਜੀ, ਕੀ ਗੱਲਬਾਤ ਹੋ ਗਈ? ਤੁਹਾਡੇ ਸੱਟ ਵੀ ਲੱਗੀ ਗੋਡੇ ਤੇ, ਇੰਨੇ ਮਾੜੇ ਹਾਲਾਤ ਕਿਵੇਂ ਹੋ ਗਏ ਅੱਜ ਤੁਸੀਂ?
ਮੇਰੇ ਸਾਡਾ ਬਹੁਤ ਵਧੀਆ ਕੰਮ ਪ੍ਰੋਗਰਾਮ ਸੀ ਜੀ। ਮੇਰੇ ਸੱਟ ਵੱਜੀ ਤੋਂ ਹਾਲਾਤ ਹੌਲੀ ਹੌਲੀ ਮਾੜੇ ਆਈ ਗਏ, ਪੈਸਾ ਲੱਗੀ ਗਿਆ, ਪੈਸਾ ਸਾਰੀ ਜਾਇਦਾਦ ਵਿਕ ਗਈ, ਘਰ ਵਿਕ ਗਿਆ, ਪੈਸਾ ਕੋਈ ਨਹੀਂ, ਬੱਚਾ ਨਿਆਣਾ ਸੀਗਾ।
ਹੂੰ।
ਅਤੇ ਆਹ ਮੈਂ ਦੇਖੋ ਜੀ, ਇੰਨੀ ਬੇਹੀ ਰੋਟੀ ਖਾ ਰਹੇ ਹੈਗੇ, ਕੋਈ ਰੋਟੀ ਨਹੀਂ ਆਖਦਾ ਜੀ ਕਿ ਮੋਟਰ 'ਚ ਬੈਠਾ, ਖੇਤ ਵਾਲੇ ਕੋਠੇ 'ਚ ਬੈਠਾ ਜੀ, ਕੋਈ ਲਾਈਟ ਨਹੀਂ, ਤੱਤਾ ਪਾਣੀ ਪੀਂਦਾ ਮੋਟਰ ਖੇਲ ਦਾ।
ਹੂੰ।
ਅਤੇ ਬੱਚੇ ਕੋਈ ਕਮਾਈ ਨਹੀਂ ਹੈਗੀ, ਬੱਚਾ ਮਾੜਾ ਮੋਟਾ ਪਾੜ ਤੋਂ 2 ਰੁਪਈਏ ਲਿਆਉਂਦਾ, ਉਹੀ ਮਾੜਾ ਗੁਜ਼ਾਰਾ ਕਰਦੇ ਹਾਂ। ਬਹੁਤ ਔਖਾ ਜੀ, ਕੋਈ ਸਹਾਇਤਾ ਕਰੇ ਜੀ, ਮੇਰੀ ਮਦਦ ਕਰੇ।
ਚੰਗੇ ਸਮੇਂ ਦਾ ਹੰਕਾਰ ਕਰਦੇ ਹੋਗੇ ਲੋਕ ਕਦੇ।
ਹਾਂ, ਚੰਗੇ ਸਮੇਂ ਦਾ ਹੰਕਾਰ ਨਹੀਂ ਕਰਨਾ ਚਾਹੀਦਾ ਜੀ। ਸਾਡੇ ਬਹੁਤ ਚੰਗਾ ਸਮਾਂ ਸੀਗਾ, ਗੱਡੀਆਂ 'ਚ ਖੇਡਦੇ ਤੇ, ਅੱਜ ਆ ਬੈਠੇ ਸਾਈਕਲ ਵੀ ਨਹੀਂ ਹੈਗਾ।
ਫਿਰ ਰਿਸ਼ਤੇਦਾਰਾਂ ਨੇ ਸਾਰ ਨਹੀਂ ਲਈ ਤੁਹਾਡੀ ਹੁਣ?
ਕੋਈ ਛਾਨ ਨਹੀਂ ਦਿੱਤੀ, ਇਸ ਤਰ੍ਹਾਂ ਆਪਣਾ ਘਰ ਬਾਰ ਵੇਖ ਕੇ ਇਲਾਜ ਕਰਾਇਆ ਜੀ।
कोई किसी का नहीं वीर जी दुनिया में।
ਠੀਕ ਹੈ। ਠੀਕ ਹੈ, ਤੇ ਬਾਪੂ ਜੀ, ਹੁਣ ਕੀ ਤੁਸੀਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਸਾਡੇ ਮਾਧਿਅਮ ਰਾਹੀਂ?
ਸਾਡੀ ਸਹਾਇਤਾ ਕਰੇ ਜੀ, ਅਸੀਂ ਤਾਂ ਇਹ ਕਹਿੰਦੇ ਵੀ ਸਾਡੀ ਸਹਾਇਤਾ ਕਰੇ, ਸਾਡੇ ਘਰ ਬਾਰ ਕੁਛ ਨਹੀਂ ਹੈਗਾ ਸਾਡੇ ਕੋਲ।
ਇੰਨੀ ਤਪਦੀ ਗਰਮੀ ਪੈ ਰਹੀ ਹੈ ਬਾਹਰ, 45 ਡਿਗਰੀ ਟੈਂਪਰੇਚਰ ਹੈ, ਇੱਥੇ ਪੱਖਾ ਵੀ ਨਹੀਂ ਹੈਗਾ ਮੋਟਰ ਵਾਲੇ ਕੋਠੇ ਤੇ ਤੁਹਾਡੇ।
ਫਿਰ ਕੀ ਕਰੀਏ ਜੀ ਫਿਰ? ਟਾਈਮ ਤਾਂ ਕੱਢਣੀ ਹੈ, ਕੀ ਕਰੀਏ, ਲੋਕ ਏਸੀਆਂ 'ਚ ਪੈਂਦੇ ਨੇ, ਇੱਥੇ ਆ ਬੈਠੇ ਹਾਂ।
ਹੂੰ।
ਇਹਦਾ 40 ਤੋਂ 45 ਤੋਂ 50 ਹੋਇਆ ਖੜ੍ਹਾ ਅੰਦਰ ਤਾਂ ਵੀ ਗਰਮਾਇਸ਼।
ਹੂੰ। ਬਾਪੂ ਜੀ, ਪਿੰਡ ਵੀ ਦੱਸ ਦਿਓ, ਕਿਹੜਾ ਪਿੰਡ ਹੈ ਇਹ?
ਹਮੀਰਗੜ੍ਹ ਹੈ ਵੀ।
ਮਾਨਸਾ ਜ਼ਿਲ੍ਹੇ ਦਾ?
ਮਾਨਸਾ ਜ਼ਿਲ੍ਹਾ, ਹਮੀਰਗੜ੍ਹ ਹੈ ਵੀ, ਤਹਿਸੀਲ ਭੀਖੀ।
ਠੀਕ ਹੈ, ਤੇ ਹੁਣ ਤੁਹਾਡੀ ਦਵਾਈ ਬੂਟੀ ਚੱਲ ਰਹੀ ਤੁਹਾਡੀ ਹੁਣ ਗੋਡੇ ਦੀ?
ਦਵਾਈ ਬੂਟੀ ਪੈਸਾ ਨਹੀਂ ਹੈਗਾ ਜੀ, ਦਵਾਈ ਕਿੱਥੋਂ ਲਈਏ, ਮੈਂ ਬੈਠਿਆ।
ਅਸੀਂ ਦੇਖ ਰਹੇ ਹਾਂ ਤੁਹਾਡਾ ਗੋਡਾ ਵੀ ਸੁੱਜ ਰਿਹਾ ਕਾਫੀ।
ਹਾਂ ਜੀ, ਸੁੱਜ ਰਿਹਾ, ਤੁਰਿਆ ਨਹੀਂ ਜਾਂਦਾ ਜੀ, ਪੈਸਾ ਹੈ ਨਹੀਂ ਗਾ ਜੀ।
ਹੂੰ। ਤੁਸੀਂ ਆਪ ਕੰਮ ਕਰਕੇ ਨਹੀਂ ਕਮਾ ਪਾ ਰਹੇ ਕੁਛ?
ਨਹੀਂ ਕਮਾਉਂਦੇ ਜੀ, ਬੱਚੇ ਜੀ ਮਾੜਾ ਮੋਟਾ 2 ਰੁਪਈਏ ਪਾਠ ਪੂਠ ਤੋਂ ਲਿਆਉਂਦਾ ਹੈਗਾ, ਉਹ ਗੁਜ਼ਾਰਾ ਹੁੰਦਾ ਨਹੀਂ।
ਹੂੰ।
ਹੋਰ ਪਾਠ ਪਾਠ ਤਾਂ ਰੋਜ਼ ਹੀ ਆਉਂਦੇ ਨੇ, ਪਾਠ ਤਾਂ ਆਉਂਦੇ।
ਤੇ ਰੋਟੀਆਂ ਕਿੰਨੇ ਟਾਈਮ ਤੋਂ ਤੁਸੀਂ ਖਾ ਰਹੇ ਹੋ?
ਇਹ 6-7 ਦਿਨਾਂ ਦੀਆਂ ਰੋਟੀਆਂ ਨੇ ਜੀ,
ਹੂੰ।
ਬੇਹੀ ਰੋਟੀ ਹੀ ਖਾਂਦੇ ਜੀ।
ਠੀਕ ਹੈ।